ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਪਿੰਡ ਆਇਆ ਬਖਤਗੜ੍ਹ, ਬਾਈ ਕੋਲ ਗੱਭਣ ਤੋਕੜ ਗਾਂ ਹੈ, ਠੀਕ ਹੈ ਜੀ, ਵਿਕਾਊ ਆ। ਤੇ ਕਰਦੇ ਆਪਾਂ ਬਾਈ ਨਾਲ ਗੱਲਬਾਤ। ਇੱਕ ਤਾਜ਼ੀ ਸੂਣ ਵਾਲੀ ਆ, ਰਹਿ ਗਏ 10-15 ਦਿਨ ਬਾਈ ਕਹਿੰਦਾ ਰਹਿੰਦੇ ਆ ਗਾਂ ਦੇ, ਜਰਸੀ ਆ। ਬਾਕੀ ਕਰਦੇ ਆ ਬਾਈ ਨਾਲ ਆਪਾਂ ਗੱਲਬਾਤ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਕੀ ਨਾਮ ਵੀਰੇ ਆਪਣਾ?
ਜੀਤਾ ਵੀਰੇ।
ਪਿੰਡ?
ਬਖਤਗੜ੍ਹ।
ਜ਼ਿਲ੍ਹਾ?
ਬਰਨਾਲਾ।
ਨੰਬਰ ਦੱਸੋ ਜੀ।
97817 95506।
ਦੁਬਾਰਾ ਫਿਰ ਦੱਸੋ ਜੀ।
97817 95506।
ਹਾਂਜੀ ਬਾਈ, ਆਹ ਦੱਸੋ ਜੀ ਜਰਸੀ ਦੀ ਡਿਟੇਲ।
ਇਹ ਵੀਰੇ ਪਹਿਲੇ ਸੂਏ ਸੂੰਦੀ ਆ, ਮੂੰਹੋਂ ਚਾਰ ਦੰਦ ਆ।
ਠੀਕ ਹੈ ਜੀ।
ਦਿਨ ਲੈ ਜੂ 10 ਤੋਂ 12 ਦਿਨ।
ਠੀਕ ਹੈ ਜੀ।
ਠੰਡੀ ਸੀਲ ਪੂਰੀ ਆ ਵੀਰੇ।
ਠੀਕ ਹੈ ਜੀ।
ਥਣਾਂ ਥੁਣਾਂ ਦੀ ਹਜੇ ਲੇਵਾ ਲੂਵਾ ਬਹੁਤ ਬਣਾਊਗੀ ਹਜੇ।
ਠੀਕ ਹੈ ਜੀ।
ਥਣਾਂ ਥੁਣਾਂ ਦੀ ਦੇਖ ਲਓ ਵੀਰੇ।
ਢਿੱਲਾ ਢੁੱਲਾ ਬਹੁਤ ਆ।
ਬਹੁਤ ਜ਼ਿਆਦਾ ਢਿੱਲਾਂ ਢੁੱਲਾਂ ਪਈਆਂ ਵੀਰੇ ਹਜੇ।
ਠੀਕ ਹੈ ਜੀ। ਤੋਰ ਕੇ ਦਿਖਾਓ ਜੀ। ਦੇਖ ਸਕਦੇ ਭਰਾ, ਜਰਸੀ ਆ, 10-12 ਦਿਨ ਬਾਈ ਕਹਿੰਦਾ ਲਊਗੀ। ਸ਼ੌਕੀਨ ਆ ਬੱਸੀ ਤੇ ਤੋਰਾ ਤਾਰਾ ਤੁਹਾਡੇ ਸਾਹਮਣੇ ਜੀ। ਬਾਈ ਜੀ ਪਿੰਡ ਬਖਤਗੜ੍ਹ। ਤੇ ਬਾਕੀ ਦੂਜੀ ਗੱਭਣ ਤੋਕੜ ਦੇ ਡਿਟੇਲ ਆਪਾਂ ਬਾਈ ਤੋਂ ਲੈਂਦੇ ਹਾਂ ਕੀ ਕੀ ਗੱਲਬਾਤ ਆ। ਹਾਂਜੀ ਬਾਈ, ਰੇਟ ਦੱਸੋ ਜੀ ਕੀ ਇਹਦਾ?
ਵੀਰੇ ਲੈਣ ਦੇਣ 42,000 ਰੁਪਈਆ ਗਾ।
ਠੀਕ ਹੈ ਜੀ ਬਾਈ, 42,000 ਰੁਪਏ ਰੇਟ ਆ, ਜਮਾਂ ਜਾਇਜ਼ ਹੀ ਬਾਈ ਨੇ ਮੰਗਿਆ। ਠੀਕ ਹੈ ਜੀ, ਠੀਕ ਹੈ ਜੀ। ਹਾਂਜੀ, ਦੂਜੀ ਵਹਿੜ ਦੀ ਦੱਸੋ ਜੀ ਡਿਟੇਲ, ਕੀ ਇਹਦਾ ਹਿਸਾਬ ਕਿਤਾਬ ਆ?
ਇਹ ਵੀਰੇ ਛੇਵਾਂ ਮਹੀਨਾ ਲੱਗਿਆ ਵਾ।
ਹਾਂਜੀ।
ਦੂਸਰੇ ਸੂਏ ਸੂਈ ਵੀ ਆ, ਤੀਸਰੇ ਦੀ ਗੱਭਣ ਆ।
ਠੀਕ ਹੈ ਜੀ।
10 ਲੀਟਰ ਦੁੱਧ ਆ ਵੀਰੇ।
ਠੀਕ ਹੈ ਜੀ। 6 ਮਹੀਨੇ ਸੂਈ ਨੂੰ, 3 ਮਹੀਨੇ ਦੀ ਗੱਭਣ ਆ। ਹੈਂ?
ਛੇਵਾਂ ਮਹੀਨਾ ਲੱਗਿਆ ਵੀਰੇ ਵਹਿੜ ਨੂੰ, 5 ਮਹੀਨੇ ਪੂਰੇ ਹੋ ਗਏ।
ਠੀਕ ਹੈ ਜੀ, 6 ਮਹੀਨੇ ਪੂਰੇ ਹੋ ਗਏ।
10 ਲੀਟਰ ਦੁੱਧ ਆ ਵੀਰੇ।
ਦੇਖੋ, 10 ਲੀਟਰ ਬਾਈ ਕਹਿੰਦਾ ਦੁੱਧ ਆ। ਤੋਰ ਕੇ ਦਿਖਾ ਦਿਓ ਜੀ। 6 ਮਹੀਨੇ ਚੈੱਕ ਚਾਹੁੰਦੀ ਹੈ, ਚੈੱਕ ਕਰੀ ਵੀ ਕਰਵਾਉਣੀ ਜੀ?
ਕਰਾਈ ਨਹੀਂ ਵੀਰੇ।
ਕਰਾ ਵੀ ਅਗਲਾ ਕਰਾ ਕੇ ਲੈ ਜਾ ਸਕਦਾ।
ਹਾਂ, ਉਹ ਤਾਂ ਡਾਕਟਰ ਲਿਆ ਕੇ ਚੈੱਕ ਕਰਵਾ ਸਕਦਾ ਜੀ।
ਠੀਕ ਹੈ ਜੀ, ਠੀਕ ਹੈ। ਇਹ ਵੀ ਦੇਖ ਸਕਦੇ ਹੋ। ਬਾਕੀ ਤੁਹਾਡੇ ਸਾਹਮਣੇ ਆ। ਬਾਈ ਕਹਿੰਦਾ ਚੋ ਕੇ ਤਿੰਨ ਟਾਈਮ ਚੋ ਕੇ ਲੈ ਜਾਣ ਭਾਵੇਂ ਤਸੱਲੀ ਕਰਕੇ।
ਚਾਹੇ ਵੀਰੇ ਚਾਰ ਟਾਈਮ ਦਿੱਤੀ।
ਠੀਕ ਹੈ ਜੀ, ਠੀਕ ਹੈ। ਦੇਖ ਸਕਦੇ ਹੋ ਭਰਾ, 10 ਲੀਟਰ ਦੁੱਧ ਆ, 6 ਮਹੀਨੇ ਦੀ ਗੱਭਣ ਆ ਤੇ ਰੇਟ ਬਾਈ ਨੂੰ ਪੁੱਛਦੇ ਆਪਾਂ। ਹਾਂਜੀ ਬਾਈ, ਇਹਦਾ ਰੇਟ ਦੱਸੋ ਜੀ।
ਇਹਦਾ ਵੀਰੇ 50,000 ਰੁਪਈਆ ਗਾ।
ਠੀਕ ਹੈ, 50,000 ਰੁਪਏ ਰੇਟ ਆ ਜੀ।
ਹਾਂਜੀ।
ਠੀਕ ਹੈ ਜੀ ਬਾਈ, 50,000 ਰੁਪਏ ਰੇਟ ਆ, ਠੀਕ ਹੈ ਜੀ। ਜੀਤਾ ਫਾਰਮ ਟੀਵੀ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰਦੇ ਰਹੀਏ ਜੀ। ਮਿਲਦੇ ਆ ਭਰਾ ਅਗਲੀ ਵੀਡੀਓ ਚ, ਓਕੇ ਬਾਏ।